ਤੇ ਬਾਬਾ ਫਤਿਹ ਸਿੰਘ ਜੀ ਬੋਲੇ ਸੀ, ਕਹਿੰਦੇ ਜੇ ਜਿਉਂਦੇ ਬਚ ਗਏ, ਸਿੰਘ ਇਕੱਠੇ ਕਰਾਂਗੇ, ਧਰਮ ਦੀ ਗੁੜ੍ਹਤੀ ਦੇ ਕੇ ਜ਼ੁਲਮ ਦੇ ਸਾਹਮਣੇ ਲੜਨ ਲਈ ਤਿਆਰ ਕਰਾਂਗੇ ਫੌਜ, ਤੇ ਜ਼ੁਲਮ ਨਾਲ ਲੜਾਂਗੇ, ਪਾਪੀ ਹਕੂਮਤ ਨਾਲ ਲੜਾਂਗੇ। ਕਹਿੰਦੇ ਜੇ ਫਿਰ ਫੜੇ ਗਏ, ਕਹਿੰਦੇ ਫਿਰ ਆਹੀ ਸ਼ਹੀਦੀ। ਕਹਿੰਦੇ ਜੇ ਫੇਰ ਛੱਡ ਦਿੱਤਾ, ਤਿੰਨ ਵਾਰੀ ਪੁੱਛਿਆ ਸੀ, ਜੇ ਫੇਰ ਛੱਡ ਦਿੱਤਾ, ਤੇ ਸਾਹਿਬਜ਼ਾਦੇ ਨੇ ਕਿਹਾ ਸੀ, ਜਿੰਨੀ ਦੇਰ ਜ਼ੁਲਮ ਨਹੀਂ ਮੁੱਕਦਾ ਜਾਂ ਜਿੰਨੀ ਦੇਰ ਅਸੀਂ ਨਹੀਂ ਮੁੱਕਦੇ, ਅਸੀਂ ਏਦਾਂ ਹੀ ਲੜਦੇ ਰਹਾਂਗੇ। ਉੱਥੇ ਫਿਰ ਸੁੱਚਾ ਨੰਦ ਨੇ ਨਾ ਇੱਕ ਗੱਲ ਕਹੀ ਸੀ, ਕਹਿੰਦੇ ਵੀ ਤੁਹਾਡੇ ਹੱਥ ਕਿੰਨੇ ਕੋਮਲ ਨੇ, ਤੁਹਾਡੀਆਂ ਬਾਹਾਂ ਕਿੰਨੀਆਂ ਛੋਟੀਆਂ ਨੇ। ਸਭ ਤੋਂ ਵੱਡੀ ਭੁੱਲ ਉਹਨਾਂ ਹਾਕਮਾਂ ਤੇ ਲੋਕਾਂ ਦੀ ਹੈ ਜਿਹੜੇ ਸਾਹਿਬਜ਼ਾਦਿਆਂ ਦੇ ਕੇਵਲ ਵਜੂਦ ਨੂੰ ਵੇਖਦੇ ਆ। ਕਹਿੰਦੇ ਤੁਹਾਡੇ ਹੱਥ ਕਿੰਨੇ ਛੋਟੇ ਛੋਟੇ ਆ, ਕਿੰਨੇ ਕੋਮਲ ਆ, ਨਾਜ਼ੁਕ ਜਿਹੇ ਆ, ਉਂਗਲੀਆਂ ਕਿੰਨੀਆਂ ਸੋਹਲ ਨੇ, ਪੋਟੇ ਕਿੰਨੇ ਸੂਖਮ ਨੇ, ਲਾਲ ਸੁਰਖ।